ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਤੁਹਾਨੂੰ ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਅੱਗੋਂ ਮਾਘੀ ਦੀਆਂ ਵੀ, ਕੱਲ੍ਹ ਨੂੰ ਮਾਘੀ ਹੈ, ਤੇ ਮਾਘੀ ਦੀਆਂ ਵੀ ਬਹੁਤ ਬਹੁਤ ਵਧਾਈਆਂ। ਤੇ ਅੱਜ ਲੋਹੜੀ ਦੀਆਂ ਵੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਤੇ ਤੁਸੀਂ ਚੜ੍ਹਦੀ ਕਲਾ ਵਿੱਚ ਰਹੋ। ਅੱਜ ਥੋੜ੍ਹਾ ਲੇਟ ਹੋ ਗਏ, ਅਸੀਂ ਕਿਸੇ ਦੇ ਘਰ ਗਏ ਸੀਗੇ ਤੇ ਉੱਥੋਂ ਥੋੜ੍ਹਾ ਲੇਟ ਹੋ ਗਏ, ਇਸ ਕਰਕੇ ਵਧਾਈ ਥੋੜ੍ਹਾ ਲੇਟ ਦੇ ਰਹੇ ਹਾਂ ਤੇ ਮਾਫੀ ਚਾਹੁੰਦੇ ਹਾਂ। ਤੇ ਸੋ ਅੱਜ ਬਸ ਇੰਨਾ ਹੀ ਮੈਂ ਕਹਿਣਾ ਵੀ ਜਿਸ ਤਰ੍ਹਾਂ ਅੱਜ ਲੋਹੜੀ ਦਾ ਦਿਨ ਆ ਤੇ ਆਪਾਂ ਨੂੰ ਧੀਆਂ ਦੀ ਲੋਹੜੀ ਮਨਾਉਣੀ ਚਾਹੀਦੀ ਜ਼ਰੂਰ, ਤੇ ਧੀਆਂ ਦੇ ਨਾਲ ਕਦੀ ਫਰਕ ਨਾ ਕਰਿਆ ਕਰੋ, ਕਿਉਂਕਿ ਮੈਨੂੰ ਉੱਥੇ ਵੀ ਜਿਸ ਪਰਿਵਾਰ 'ਚ ਅਸੀਂ ਗਏ ਸੀਗੇ ਨਾ, ਤੇ ਉੱਥੇ ਵੀ ਉਹਨਾਂ ਨੇ ਕੁੜੀ ਦੀ ਲੋਹੜੀ ਮਨਾਈ ਸੀਗੀ। ਤੇ ਕਈ ਵਾਰੀ ਨਾ ਆਪਾਂ ਨੂੰ ਜਦੋਂ ਬਾਹਰੋਂ ਕੁਝ ਸੁਣਨ ਨੂੰ ਮਿਲ ਜਾਂਦਾ ਨਾ, ਤੇ ਉੱਥੇ ਆਪਾਂ ਮਜਬੂਰ ਹੋ ਜਾਂਦੇ ਹਾਂ ਵੀ ਕੁਝ ਨਾ ਕੁਝ ਕੋਈ ਦੋ ਚਾਰ ਸ਼ਬਦ ਕਹਿਣ ਲਈ। ਸੋ ਕਦੀ ਵੀ ਇਸ ਤਰ੍ਹਾਂ ਨਾ ਕਰਿਆ ਕਰੋ ਬਈ, ਧੀਆਂ ਵੀ ਪੁੱਤਾਂ ਵਰਗੀਆਂ ਨੇ। ਕਹਿੰਦੇ ਨਹੀਂ, ਧੀਆਂ ਤੇ ਧਰੇਕਾਂ ਹੁੰਦੀਆਂ ਰੌਣਕ ਵਿਹੜੇ ਦੀ। ਧੀਆਂ ਤੋਂ ਬਿਨਾਂ ਆਪਣੀ ਕੋਈ ਹੋਂਦ ਨਹੀਂ ਹੈਗੀ। ਜੇ ਆਪਾਂ ਇਹ ਗੱਲ ਕਹੀਏ ਨਾ ਕਿ ਧੀਆਂ ਤੋਂ ਬਿਨਾਂ ਸਾਡਾ ਸਮਾਜ ਦਾ ਰੁਤਬਾ ਬਣੇਗਾ, ਤੇ ਇਹ ਕਦੀ ਨਹੀਂ ਹੋ ਸਕਦਾ। ਧੀਆਂ ਵੀ ਪੁੱਤਾਂ ਵਰਗੀਆਂ ਹੀ ਹੁੰਦੀਆਂ ਨੇ ਤੇ ਧੀਆਂ ਦਾ ਦਿਲ ਟੁੱਟ ਜਾਂਦਾ। ਕਦੀ ਵੀ ਇਸ ਤਰ੍ਹਾਂ ਨਾ ਕਰਿਆ ਕਰੋ ਕਿ ਹਾਂ ਬਈ ਧੀਆਂ ਦੀ ਲੋਹੜੀ ਮਨਾਈ, ਲੈ ਇਹ ਨਵਾਂ ਹੀ ਰਿਵਾਜ ਚੱਲ ਪਿਆ। ਕਈ ਕੁਝ ਸੁਣਨ ਨੂੰ ਮਿਲ ਜਾਂਦਾ ਤੇ ਉੱਥੇ ਨਾ ਦਿਲ ਨੂੰ ਬੜੀ ਤਕਲੀਫ ਹੁੰਦੀ ਆ ਵੀ ਇਹ ਮੁੱਢ ਕਦੀਮ ਤੋਂ ਹੀ ਤੁਰਿਆ ਆਉਂਦਾ ਤੇ ਇਸ ਤਰ੍ਹਾਂ ਕਿਉਂ ਤੁਰਿਆ ਆਉਂਦਾ ਕਿ ਲੋਕ ਇਹ ਹਾਲੇ ਵੀ, ਜਦ ਕਿ ਆਪਾਂ ਬਹੁਤ ਹੁਣ ਅਗਲੀ ਪੀੜ੍ਹੀ 'ਚ ਆ ਗਏ ਹਾਂ ਤੇ ਜਨਰੇਸ਼ਨ ਗੈਪ ਬਹੁਤ ਆ। ਵੈਸੇ ਤਾਂ ਜਦੋਂ ਸਾਡਾ ਵੀ ਜਨਮ ਹੋਇਆ ਨਾ, ਤੇ ਉਦੋਂ ਵੀ ਸਾਡੇ ਘਰਦਿਆਂ ਨੇ ਮਤਲਬ ਕਿ ਇੱਦਾਂ ਲੜਕੀਆਂ ਨੂੰ ਬੁਰਾ ਨਹੀਂ ਮਨਾਇਆ। ਅਸੀਂ ਪਿੰਡ ਵਿੱਚ ਪਹਿਲੀਆਂ ਭੈਣਾਂ ਸੀ ਜਿਨ੍ਹਾਂ ਨੇ ਪੜ੍ਹਾਈ ਕੀਤੀ ਤੇ ਘਰ ਦਾ ਕੰਮ ਵੀ ਬਹੁਤ ਕੀਤਾ। ਸਾਡੀ ਮਾਂ ਨੇ ਸਾਨੂੰ ਘਰ ਦਾ ਕੰਮ ਬਹੁਤ ਸਿਖਾਇਆ। ਇੱਥੋਂ ਤੱਕ ਕਿ ਮੇਰੀ ਮਾਂ ਜਦੋਂ ਵੀ ਬੋਲਦੀ ਹੁੰਦੀ ਸੀ ਨਾ, ਤੇ ਉਹਨੇ ਕਹਿ ਦੇਣਾ ਬਈ ਤੁਹਾਡੇ ਤਾਂ ਹੱਥ ਸੋਨੇ ਦੇ ਨੇ। ਤੇ ਉਦੋਂ ਉਮਰ ਛੋਟੀ ਸੀ ਤੇ ਸਮਝ ਨਹੀਂ ਸੀ ਆਉਂਦੀ ਵੀ ਇਹ ਮਤਲਬ ਹੱਥਾਂ ਨੂੰ ਵੇਖ ਕੇ ਕਹਿਣਾ ਵੀ ਲੈ ਦੱਸ ਮਾਂ, ਕਿੱਥੇ ਸੋਨਾ ਲੱਗਾ ਹੋਇਆ? ਤੇ ਉਹਨੇ ਕਹਿਣਾ ਵੀ ਹਾਂ, ਹੌਲੀ ਹੌਲੀ ਪਤਾ ਲੱਗ ਜਾਏਗਾ ਵੀ ਸੋਨਾ ਕਿੱਥੇ ਲੱਗਾ ਹੋਇਆ। ਕਹਿਣ ਤੋਂ ਭਾਵ ਵੀ ਇਹਨਾਂ ਹੱਥਾਂ ਦੇ ਨਾਲ ਹੀ ਆਪਾਂ ਕਿਰਤ ਕਰਦੇ ਹਾਂ, ਹੈ ਨਾ। ਤੇ ਇਸ ਤਰ੍ਹਾਂ ਨਾ ਕਿਹਾ ਕਰੋ। ਗੁਰੂ ਨਾਨਕ ਦੇਵ ਜੀ ਨੇ ਵੀ ਦੇਖੋ ਕਿੰਨਾ ਵੱਡਾ ਰੁਤਬਾ ਦਿੱਤਾ ਔਰਤ ਜਾਤ ਨੂੰ। ਤੇ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਇਹੀ ਧੀ ਜਿਹੜੀ ਅੱਜ ਧੀ ਆ, ਕੱਲ੍ਹ ਨੂੰ ਭੈਣ ਆ, ਵੱਡੀ ਹੋ ਕੇ ਪਤਨੀ ਆ, ਮਾਂ ਆ, ਦਾਦੀ ਆ, ਨਾਨੀ ਆ, ਕਿੰਨੇ ਰੂਪ ਵਟਾਉਂਦੀ ਆ। ਸੋ ਆਪਾਂ ਨੂੰ ਔਰਤ ਦਾ ਸਨਮਾਨ ਕਰਨਾ ਚਾਹੀਦਾ ਆ। ਬੇਟੀਆਂ ਨੂੰ ਜਿੰਨੀ ਵੀ ਇੱਜ਼ਤ ਦੇ ਸਕਦੇ ਆ, ਓਨੀ ਹੀ ਦਿਓ। ਜਿੰਨਾ ਮੈਨੂੰ ਤਾਂ ਕਈ ਵਾਰੀ ਨਾ ਇੱਦਾਂ ਵੀ ਲੱਗਦਾ ਹੁੰਦਾ ਵੀ ਜਿੰਨਾ ਬੇਟੀਆਂ ਆਪਣਾ ਮੋਹ ਕਰਦੀਆਂ ਨੇ ਨਾ, ਵੀ ਹਾਂ, ਪੁੱਤਰ ਵੀ ਬਹੁਤ ਵਧੀਆ ਨੇ, ਇਹੋ ਜਿਹੀ ਗੱਲ ਨਹੀਂ ਹੁੰਦੀ। ਪੁੱਤਰਾਂ ਨੂੰ ਵੀ ਆਪਾਂ ਜਦੋਂ ਸਹੀ ਤਰੀਕੇ ਨਾਲ ਰੱਖਦੇ ਆ ਨਾ, ਤੇ ਫਿਰ ਪੁੱਤਰ ਵੀ ਆਪਣਾ ਪੂਰਾ ਸਤਿਕਾਰ ਕਰਦੇ ਨੇ। ਪਰ ਜੇ ਹੁਣ ਆਪਣੇ ਘਰ ਵਿੱਚ ਇਕੱਲੀਆਂ ਬੇਟੀਆਂ ਨੇ ਤਾਂ ਇਹਦਾ ਮਤਲਬ ਇਹ ਨਹੀਂ ਕਿ ਆਪਾਂ ਬੇਟੀਆਂ ਨੂੰ ਹਰ ਵੇਲੇ ਇਹੀ ਮਹਿਸੂਸ ਕਰਵਾਈ ਜਾਏ, ਨਹੀਂ ਤੂੰ ਤਾਂ ਕੁੜੀ ਆ, ਨਹੀਂ ਤੂੰ ਤਾਂ ਮਤਲਬ ਕੁੜੀ ਆ, ਆਹ ਨਹੀਂ ਕਰ ਸਕਦੀ, ਉਹ ਨਹੀਂ ਕਰ ਸਕਦੀ, ਤੇਰਾ ਕੋਈ ਹੱਕ ਨਹੀਂ, ਜੇ ਆ ਵੋ ਆ। ਇਸ ਤਰ੍ਹਾਂ ਚੰਗਾ ਨਹੀਂ ਲੱਗਦਾ, ਧੀਆਂ ਦੇ ਵੀ ਦਿਲ ਟੁੱਟ ਜਾਂਦੇ ਨੇ। ਸੋ ਜੇਕਰ ਆਪਾਂ ਧੀਆਂ ਦੀ ਕਦਰ ਕਰਦੇ ਹਾਂ ਤਾਂ ਫਿਰ ਪਰਮਾਤਮਾ ਵੀ ਆਪਾਂ ਨੂੰ ਭਾਗ ਲਾਉਂਦਾ ਆ। ਕਦੀ ਵੀ ਧੀਆਂ ਦੇ ਨਾਲ ਵਿਤਕਰਾ ਨਾ ਕਰਿਆ ਕਰੋ। ਧੀਆਂ ਆਪਣੇ ਘਰ ਦੀ ਹੋਂਦ ਆ। ਮੈਂ ਤਾਂ ਬਹੁਤ ਵਾਰੀ ਦੇਖਿਆ ਕਿ ਜਿੰਨਾ ਧੀ ਮਤਲਬ ਮਾਂ ਬਾਪ ਦਾ ਬਾਰੇ ਸੋਚਦੀ ਆ ਜਾਂ ਜਿੰਨਾ ਉਹ ਮਾਪਿਆਂ ਦਾ ਮੋਹ ਕਰਦੀ ਆ ਨਾ, ਤੇ ਸ਼ਾਇਦ ਹੀ ਦੁਨੀਆ 'ਤੇ ਕੋਈ ਇਹੋ ਜਿਹਾ ਰਿਸ਼ਤਾ ਹੋਊਗਾ ਵੀ ਜਿਹੜਾ ਮਤਲਬ ਇੰਨਾ ਮੋਹ ਕਰਦਾ ਹੋਊਗਾ। ਕਿਉਂਕਿ ਅਕਲ ਵੀ ਬੰਦੇ ਨੂੰ ਉਦੋਂ ਆਉਂਦੀ ਜਦੋਂ ਤੁਸੀਂ ਪ੍ਰੈਕਟੀਕਲ ਤੌਰ 'ਤੇ ਸਭ ਕੁਛ ਵੇਖਦੇ ਆ, ਹੰਢਾਉਂਦੇ ਆ ਉਮਰ ਦੇ ਹਿਸਾਬ ਨਾਲ। ਸੋ ਕਈ ਵਾਰੀ ਬੰਦਾ ਭਾਵੁਕ ਹੋ ਕੇ ਚਲੋ ਵੱਧ ਘੱਟ ਵੀ ਆਪਾਂ ਬੋਲ ਸਕਦੇ ਹਾਂ, ਪਰ ਮੇਰੀ ਬਸ ਇਹੀ ਰਿਕੁਐਸਟ ਆ ਵੀ ਤੁਸੀਂ ਵੱਧ ਤੋਂ ਵੱਧ ਧੀਆਂ ਦੀ ਇੱਜ਼ਤ ਕਰਿਆ ਕਰੋ ਅਤੇ ਧੀਆਂ ਦੇ ਨਾਲ ਆਪਣਾ ਮੋਹ ਪਿਆਰ ਵਧਾ ਕੇ ਰੱਖੋ, ਕਿਉਂਕਿ ਇਹ ਤੰਦਾਂ ਬਹੁਤ ਜ਼ਰੂਰੀ ਨੇ। ਜੇਕਰ ਧੀਆਂ ਆਪਣੇ ਘਰ ਨਹੀਂ ਨਾ ਆਉਂਦੀਆਂ ਤਾਂ ਆਪਾਂ ਨੂੰ ਕਦੀ ਵੀ ਭਾਗ ਨਹੀਂ ਲੱਗਦੇ। ਇਹ ਮੇਰੀ ਗੱਲ ਤੁਸੀਂ ਜ਼ਿੰਦਗੀ ਦੇ ਵਿੱਚ ਪੱਲੇ ਬੰਨ੍ਹ ਕੇ ਦੇਖ ਲਿਓ ਕਿ ਹਮੇਸ਼ਾ ਉਹ ਰੁੱਖ ਸੁੱਕ ਜਾਂਦੇ ਨੇ ਜਿਨ੍ਹਾਂ ਦੀਆਂ ਜੜ੍ਹਾਂ ਨਹੀਂ ਹੁੰਦੀਆਂ। ਇਹ ਧੀਆਂ ਵੀ ਉਸੇ ਘਰ ਵਿੱਚ ਜਨਮ ਲੈਂਦੀਆਂ ਨੇ। ਸੋ ਇਸ ਕਰਕੇ ਕਦੀ ਵੀ ਧੀਆਂ ਨੂੰ ਬੁਰਾ ਨਾ ਕਿਹਾ ਕਰੋ, ਕਦੀ ਵੀ ਉਹਨਾਂ ਦੇ ਘਰ ਆਉਣ 'ਤੇ ਮੱਥੇ ਵੱਟ ਨਾ ਪਾਇਆ ਕਰੋ, ਕਿਉਂਕਿ ਧੀਆਂ ਵੀ ਧਿਰਾਂ ਨੇ। ਇਹ ਬਹੁਤ ਜ਼ਰੂਰੀ ਆ, ਧੀਆਂ ਦੇ ਨਾਲ ਮਿਲਣਾ ਨਾ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਸੋ ਤੁਹਾਨੂੰ ਮਾਘੀ ਦੀਆਂ ਬਹੁਤ ਬਹੁਤ ਵਧਾਈਆਂ। ਅਤੇ ਮੈਂ ਜ਼ਿਆਦਾ ਚਲੋ ਨਹੀਂ, ਮਤਲਬ ਕਿ ਟਾਈਮ ਵੀ ਹੁਣ ਓਨਾ ਕੁ ਆ ਅਤੇ ਜ਼ਿਆਦਾ ਨਹੀਂ, ਆਪਾਂ ਫਿਰ ਕਿਸੇ ਵਿਸ਼ੇ 'ਤੇ ਗੱਲ ਕਰਾਂਗੇ। ਸੋ ਮੇਰੇ ਪਿਆਰੇ ਵੀਰੋ ਅਤੇ ਭੈਣੋ ਅਤੇ ਮੇਰੇ ਵਿਦਿਆਰਥੀਓ, ਜੇਕਰ ਮੇਰੇ ਕੋਲੋਂ ਕੋਈ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਮੈਂ ਮਾਫੀ ਚਾਹੁੰਦੀ ਹਾਂ। ਬਾਕੀ ਜਿਉਂਦੀਆਂ ਰਹਿਣ ਧੀਆਂ।